ਦੋਸਤੋ, ਪੰਜਾਬੀ ਕਲਾਕਾਰ Rajvir Jawanda ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਤੁਹਾਨੂੰ ਦੱਸ ਦਈਏ ਕਿ Rajvir Jawanda ਆਪਣੇ ਗਾਣਿਆਂ ਲਈ ਨਹੀਂ, ਸਗੋਂ ਆਪਣੇ ਹੋਰ ਸ਼ੌਂਕ ਪੂਰੇ ਕਰਨ ਲਈ ਵੀ ਬਹੁਤ ਮਸ਼ਹੂਰ ਹੈ। ਇਹਨਾਂ ਵਿੱਚੋਂ ਹੀ ਉਹਨਾਂ ਦਾ ਇੱਕ ਸ਼ੌਂਕ ਹੈ ਬਾਈਕ ਰਾਈਡਿੰਗ। ਤੁਹਾਨੂੰ ਦੱਸ ਦਈਏ ਕਿ Rajvir Jawanda ਅਕਸਰ ਹੀ ਆਪਣੀਆਂ ਪੋਸਟਾਂ ਸ਼ੇਅਰ ਕਰਦਾ ਰਹਿੰਦਾ ਹੈ, ਜਿਸ ਵਿੱਚ ਉਹ ਆਪਣੇ ਐਕਸਪੀਰੀਅੰਸ ਲੋਕਾਂ ਨਾਲ ਸ਼ੇਅਰ ਕਰਦਾ ਹੈ ਅਤੇ ਨਾਲ ਹੀ ਉਹ ਕਈ ਵਾਰ ਦੱਸ ਚੁੱਕਿਆ ਹੈ ਕਿ ਉਸ ਨੂੰ ਬਾਈਕ ਰਾਈਡਿੰਗ ਦਾ ਕਿੰਨਾ ਜ਼ਿਆਦਾ ਸ਼ੌਂਕ ਹੈ। ਅਕਸਰ ਹੀ ਰਾਜਵੀਰ ਜਵੰਦੇ ਨੂੰ ਉਸ ਦੇ ਸਾਥੀਆਂ ਸਮੇਤ ਵੱਖ-ਵੱਖ ਸ਼ਹਿਰਾਂ ਅਤੇ ਪਹਾੜਾਂ ਵਿੱਚ ਵੀ ਵੇਖਿਆ ਜਾ ਸਕਦਾ ਸੀ। ਹਾਲ ਹੀ ਦੇ ਵਿੱਚ Rajvir Jawanda ਨੂੰ ਲੈ ਕੇ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ Rajvir Jawanda ਦਾ ਇੱਕ ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ Rajvir Jawanda ਜੀ ਦੀ ਹਾਲਤ ਇਸ ਸਮੇਂ ਬਹੁਤ ਗੰਭੀਰ ਹੈ ਅਤੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਥੋੜੇ ਸਮੇਂ ਬਾਅਦ ਕੀ ਹੋ ਜਾਵੇ। ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਆ ਕੇ Rajvir Jawanda ਜੀ ਨੂੰ ਸ਼ੁਭ ਕਾਮਨਾਵਾਂ ਭੇਜੀਆਂ ਹਨ, ਪਰ ਹਜੇ ਤੱਕ ਕੋਈ ਵੀ ਇਦਾਂ ਦੀ ਖਬਰ ਨਹੀਂ ਸਾਹਮਣੇ ਆਈ ਜਿਸ ਨਾਲ ਇਹ ਪਤਾ ਲਗਾਇਆ ਜਾ ਸਕੇ ਕਿ ਹੁਣ Rajvir Jawanda ਦੀ ਹਾਲਤ ਕਿਸ ਤਰ੍ਹਾਂ ਦੀ ਹੈ। ਦੋਸਤੋ, Rajvir Jawanda ਇਕੱਲੇ ਅੱਛੇ ਕਲਾਕਾਰ ਹੀ ਨਹੀਂ ਹਨ, ਸਗੋਂ ਇੱਕ ਬਹੁਤ ਅੱਛੇ ਇਨਸਾਨ ਵੀ ਹਨ। ਸੋ ਆਪਣੀਆਂ ਸ਼ੁਭ ਕਾਮਨਾਵਾਂ ਅਤੇ ਦੁਆਵਾਂ ਰਾਜਵੀਰ ਜਵੰਦੇ ਲਈ ਜ਼ਰੂਰ ਭੇਜੋ।